ਬਈ ਇਸ ਗੁਰੂ ਘਰ ਦੇ ਵਿੱਚ ਹਜ਼ਾਰਾਂ ਮਰੀਜ਼ ਜਿਹੜੇ ਠੀਕ ਹੋ ਰਹੇ ਦੇਸੀ ਕਾੜਾ ਪੀਣ ਕਾਰਨ। ਇਹ ਕਾੜਾ ਸੰਗਤਾਂ ਨੂੰ ਬਿਲਕੁਲ ਫ੍ਰੀ ਪਿਆ ਜਾਂਦਾ ਹੈ। ਸੰਗਤਾਂ ਦੂਰੋਂ ਦੂਰੋਂ ਚੱਲ ਕੇ ਆਉਂਦੀਆਂ, ਚੰਡੀਗੜ੍ਹ, ਮੋਹਾਲੀ, ਜੰਮੂ ਕਸ਼ਮੀਰ, ਇੰਡੀਆ ਦੇ ਹਰ ਕੋਨੇ ਤੋਂ ਸੰਗਤਾਂ ਇੱਥੇ ਚੱਲ ਕੇ ਆਉਂਦੀਆਂ ਨੇ ਤੇ ਠੀਕ ਵੀ ਹੋ ਰਹੀਆਂ ਨੇ। ਗੱਲਬਾਤ ਕਰਦੇ ਹਾਂ ਸਾਰਿਆਂ ਨਾਲ। ਸ਼ੂਗਰ ਤੋਂ ਲੈ ਕੇ ਹਰ ਬਿਮਾਰੀ ਦਾ ਹੱਲ ਹੈ, ਗਠੀਆ, ਲੀਵਰ, ਬਲੌਕ, ਜਿੰਨੇ ਵੀ ਬਿਮਾਰੀਆਂ ਹੁੰਦੀਆਂ ਨੇ ਆਮ, ਹਰ ਬਿਮਾਰੀ ਦਾ ਇਲਾਜ ਕਰਦੇ ਨੇ ਇੱਥੇ ਦੇਸੀ ਕਾੜਾ ਪਿਆ ਕੇ। ਘਰ ਦੇ ਵਿੱਚ ਪਹਿਲਾਂ ਅਰਦਾਸ ਹੁੰਦੀ ਹੈ ਤੇ ਫਿਰ ਉਸ ਤੋਂ ਬਾਅਦ ਇਹ ਕਾੜਾ ਪਿਆ ਜਾਂਦਾ।
ਪੂਰੇ ਫਰਕ ਆ, ਸਾਢੇ ਚਾਰ ਸੌ ਸੀ ਮੇਰੇ, ਦੋ ਸਟੰਟ ਪਏ ਹੋਏ ਆ, ਅਟੈਕ ਹੋ ਗਿਆ ਸੀਗਾ ਮੈਨੂੰ ਤੇ ਹੁਣ ਪੂਰਾ ਸੈੱਟ ਆ।
ਦੂਜੀ ਵਾਰ ਆ ਗਏ।
ਕਾੜਾ ਪੀ ਕੇ ਮਤਲਬ ਫਰਕ ਪਿਆ ਕੋਈ?
ਹਾਂਜੀ, ਚਾਰ ਅੱਗੇ ਪੰਜ ਸੌ ਸੀ, ਚਾਰ ਸੌ ਰਹਿ ਗਿਆ ਸੀ।
ਸ਼ੂਗਰ ਹੀ?
ਹਾਂਜੀ।
ਸ਼ੂਗਰ ਦੀ ਪ੍ਰੋਬਲਮ ਸੀ?
ਹਾਂਜੀ, ਮੈਨੂੰ ਸ਼ੂਗਰ ਦੀ ਹੈ ਇਕੱਲੀ ਪ੍ਰੋਬਲਮ।
ਲੁਧਿਆਣੇ ਤੋਂ ਹੀ?
ਹਾਂਜੀ।
ਕਿੰਨੀ ਵਾਰ ਆਏ?
ਚੌਥੀ ਵਾਰ।
ਕੀ ਪ੍ਰੋਬਲਮ ਸੀ?
ਸ਼ੂਗਰ ਦੀ।
ਫਰਕ ਹੈਗਾ ਜੀ?
ਹਾਂਜੀ, ਮੇਰੀ ਦੋ ਸੌ ਚਾਲੀ ਤੋਂ ਘਟਦੀ ਨਹੀਂ ਸੀਗੀ, ਦਵਾਈਆਂ ਨਾਲ ਵੀ ਨਹੀਂ ਘਟਦੀ ਸੀ।
ਪਹਿਲਾਂ ਕਿੰਨੀ ਕੁ ਵਾਰੀ ਦਵਾਈ ਖਾਧੀ?
ਦਵਾਈ ਤਾਂ ਮੇਰੀ ਸਤਾਰਾਂ ਸਾਲ ਤੋਂ ਸ਼ੂਗਰ ਆ।
ਸਤਾਰਾਂ ਸਾਲ ਤੋਂ, ਹੁਣ ਫਰਕ ਅਸਰ ਹੋਇਆ?
ਹਾਂਜੀ, ਇੱਕ ਸੌ ਤਰਾਨਵੇਂ ਹੋਈ ਆ।
ਫਾਇਦਾ ਹੋਇਆ ਮਤਲਬ?
ਹਾਂਜੀ ਹਾਂਜੀ।
ਠੀਕ। ਪ੍ਰੋਬਲਮ ਹੈ ਜੀ?
ਸ਼ੂਗਰ ਪੁੱਤ।
ਹੁਣ ਫਰਕ ਹੈ ਜੀ?
ਹਾਂ, ਦੋ ਸੌ ਘਟ ਗਿਆ।
ਅੱਛਾ, ਕਾੜਾ ਹੀ ਪੈਤਾ ਸੀਗਾ ਜੀ?
ਹਾਂਜੀ।
ਅੱਛਾ, ਠੀਕ ਹੈ।
ਦੂਜੀ ਵਾਰੀ ਆਏ ਆ।
ਕਿੰਨਾ ਘਟ ਗਿਆ ਜੀ?
ਦੋ ਸੌ।
ਦੋ ਸੌ, ਬਹੁਤ ਫਰਕ ਪੈ ਗਿਆ ਹੁਣ।
ਖੁਰਦ ਤੋਂ ਬੇਟੇ।
ਕੀ ਪ੍ਰੋਬਲਮ ਹੈ ਜੀ?
ਸ਼ੂਗਰ ਹੈ ਬੇਟੇ।
ਕਿੰਨੀ ਵਾਰ ਆਏ ਇੱਥੇ?
ਚੌਥੀ ਵਾਰ ਆਏ ਆ ਤੇ ਵੀ ਬਹੁਤ ਘਟ ਗਈ, ਤਿੰਨ ਸੌ ਤੋਂ ਉੱਪਰ ਸੀ ਤੇ ਹੁਣ ਅੱਜ ਇੱਕ ਸੌ ਤੇ ਚੁਰਾਨਵੇਂ ਆਈ।
ਚਾਰ ਵਾਰੀ ਕਾੜਾ ਪੀ ਕੇ ਬਹੁਤ ਫਰਕ ਪੈ ਗਿਆ।
ਹਾਂਜੀ, ਤੋਂ ਜੀ ਸ਼ੂਗਰ।
ਕਿੰਨੀ ਵਾਰ ਆਏ ਹੋ?
ਤੀਜੀ ਵਾਰ।
ਸ਼ੂਗਰ ਫਰਕ ਹੈਗਾ ਜੀ ਹੁਣ?
ਹਾਂਜੀ।
ਕਿੱਥੋਂ ਜੀ?
ਲੋਪੋ ਤੋਂ।
ਲੋਪੋ ਤੋਂ।
ਝੱਖੜ ਵਾਲਾ ਪਿੰਡ ਜੀ।
ਕੀ ਪ੍ਰੋਬਲਮ ਆ ਬਾਈ?
ਸ਼ੂਗਰ ਦੀ ਸੀ ਬਈ, ਪੰਜਵੀਂ ਵਾਰ ਆਇਆ, ਹੁਣ ਮੇਰਾ ਅਠਾਨਵੇਂ ਆਇਆ।
ਹੂੰ, ਆਹ ਟੈਸਟ ਨਾਲ ਲਈ ਫਿਰਦੇ ਹੋ ਹੈ ਬਾਈ? ਪਹਿਲਾਂ ਕਿੰਨਾ ਸੀਗਾ ਜੀ?
ਪਹਿਲਾਂ ਮੇਰਾ ਚਾਰ ਸੌ ਸੱਤਰ ਤੇ ਕਿਤੇ ਪੰਜ ਸੌ ਵੀ ਹੋ ਜਾਂਦਾ ਸੀ।
ਫਰਕ ਹੈਗਾ ਮੰਨ ਲਓ। ਕਾੜਾ ਹੀ ਪੀਤਾ ਬਾਈ?
ਕਾੜੇ ਪੀਤਾ।
ਕਿਹੜਾ ਪਿੰਡ ਦੱਸਿਆ ਸੀ ਬਾਈ?
ਝੱਖੜ ਵਾਲਾ, ਬਾਜੇ ਖਾਨੇ ਦੇ ਨਾਲ ਬਾਈ।
ਠੀਕ ਹੈ ਬਾਈ, ਧੰਨਵਾਦ।
ਵੀ ਕੋਲੇ ਆ।
ਸੀਗਾ ਪੁੱਤ।
ਕਿੱਥੋਂ ਜੀ ਆਪਾਂ?
ਵੈਸੇ ਤਾਂ ਫਰੀਦਕੋਟ ਤੋਂ ਹੀ ਸ਼ੇਰਾ।
ਹਾਂਜੀ।
ਅਸੀਂ ਆਸਟ੍ਰੇਲੀਆ ਰਹੇ ਹਾਂ ਦੋ ਸਾਲ।
ਹਾਂਜੀ।
ਉਸ ਤੋਂ ਬਾਅਦ ਇੱਥੇ ਆਏ ਹਾਂ।
ਹੂੰ, ਹੁਣ ਤੁਹਾਨੂੰ ਪ੍ਰੋਬਲਮ ਕੀ ਹੈ ਜੀ?
ਪ੍ਰੋਬਲਮ ਮੈਨੂੰ ਸ਼ੂਗਰ ਦੀ ਹੈ, ਤੇਈ ਸਾਲ ਹੋ ਗਏ ਪੁੱਤ।
ਹਾਂਜੀ, ਇਹ ਕਾੜਾ ਹੁਣ ਕਿੰਨੀ ਵਾਰ ਪੀਣਾ?
ਇਹ ਦੂਜੀ ਵਾਰ ਪੀਣਾ ਪੁੱਤ।
ਦੂਜੀ?
ਹਾਂਜੀ, ਦੂਜੀ ਦਸ ਪਰਸੈਂਟ ਫਰਕ।
ਦੂਜੀ ਵਾਰ 'ਚ ਫਰਕ ਹੈਗਾ ਜੀ? ਦਸ ਪਰਸੈਂਟ ਹੀ ਬਹੁਤ ਫਰਕ ਹੋ ਗਿਆ।
ਹਾਂਜੀ ਹਾਂਜੀ।
ਸਿਰਫ ਕਾੜਾ ਹੀ ਪੀਤਾ?
ਹਾਂਜੀ ਹਾਂਜੀ।
ਸ਼ੂਗਰ ਦੀ ਹੈ ਪੁੱਤ।
ਅੱਛਾ ਜੀ, ਕਿੰਨੀ ਵਾਰ ਆਏ ਹੋ?
ਪਹਿਲੀ ਵਾਰ ਆਏ ਹਾਂ ਪੁੱਤ, ਦੋਨੇ ਜੀ ਆਏ ਹਾਂ।
ਪਹਿਲੀ ਵਾਰ ਜੀ?
ਹਾਂ।
ਕਿੱਥੋਂ ਜੀ?
ਰਾਜਗੜ੍ਹ ਕੁੱਬਿਆਂ ਤੋਂ ਜੀ।
ਬਾਪੂ ਜੀ?
ਇਹ ਚੋਟੀਆਂ ਤੋਂ ਹੈ ਜੀ, ਰਾਮਪੁਰਾ ਫੂਲ।
ਕਿੰਨੀ ਵਾਰ ਜੀ?
ਪਹਿਲੀ ਵਾਰ ਆਏ ਆ ਜੀ।
ਪ੍ਰੋਬਲਮ ਕੀ ਹੈ ਜੀ?
ਇਹ ਢੂਈ ਦੀਆਂ ਨਾੜਾਂ ਬਲੌਕ ਹੈ ਜੀ।
ਅੱਛਾ, ਉਹਦਾ ਵੀ ਕਾੜਾ ਪਿਆਉਂਦੇ ਆ ਇਹ?
ਹਾਂਜੀ ਹਾਂਜੀ।
ਠੀਕ ਹੈ ਕਿੱਥੋਂ ਜੀ ਆਪਾਂ?
ਗੱਲ ਜੀ। ਅਸੀਂ ਮੋਗੇ ਤੋਂ ਆਏ ਹਾਂ ਜੀ।
ਠੀਕ ਹੈ ਜੀ, ਪ੍ਰੋਬਲਮ ਕੀ ਹੈ ਆਪਾਂ ਨੂੰ?
ਪ੍ਰੋਬਲਮ ਮੇਰੀ ਮਿਸੇਜ ਨੂੰ ਸ਼ੂਗਰ ਦੀ ਪ੍ਰੋਬਲਮ ਹੈਗੀ ਹੈ।
ਹਾਂਜੀ।
ਇੱਕ ਜੋੜਾਂ ਦਾ ਦਰਦ ਸੀਗਾ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਹੁਣ ਫਰਕ ਲੱਗਦਾ?
ਇੰਪਰੂਵਮੈਂਟ ਹੈ ਜੀ।
ਬਹੁਤ ਫਰਕ।
ਇਹ ਤੀਜੀ ਵਾਰ ਦਫਾ ਲੈ ਕੇ ਨਾ ਦਵਾਈ।
ਹਾਂਜੀ।
ਕਾਫੀ ਇੰਪਰੂਵਮੈਂਟ।
ਠੀਕ ਹੈ। ਪਹਿਲਾਂ ਦਵਾਈਆਂ ਬਥੇਰੀਆਂ ਲਈਆਂ ਹੋਣੀਆਂ?
ਪਹਿਲਾਂ ਲਈਆਂ ਸੀ ਐਲੋਪੈਥੀ ਦੇ ਵਿੱਚ, ਕਿਉਂਕਿ ਇਹ ਆਯੁਰਵੈਦਿਕ ਦੀ ਹੈਗੀ ਆ, ਇਹਦਾ ਜੇ ਫਾਇਦਾ ਨਹੀਂ ਤਾਂ ਨੁਕਸਾਨ ਵੀ ਨਹੀਂ ਹੁੰਦਾ।
ਨੁਕਸਾਨ ਵੀ ਨਹੀਂ ਹੈਗਾ ਕੋਈ। ਸਹੀ ਗੱਲ।
ਹਾਂਜੀ, ਇਸ ਕਰਕੇ ਨਾ ਉਹਦਾ ਕਾਫੀ ਇੰਪਰੂਵਮੈਂਟ ਮੈਨੂੰ ਦੱਸ ਰਹੀ ਹੈ।
ਕਿੰਨੀ ਵਾਰ ਆਏ ਹੋ?
ਤੀਜੀ ਵਾਰ।
ਫਰਕ ਹੈਗਾ ਇੱਕ ਨਾ?
ਹਾਂ, ਫਰਕ ਪੂਰਾ ਜੀ।
ਠੀਕ ਹੈ।
ਹਾਂਜੀ, ਹੁਣ ਘਟ ਗਿਆ, ਚਾਲੀ ਘਟ ਦੋ ਸੌ ਰਹਿ ਗਿਆ।
ਹੂੰ, ਠੀਕ ਹੈ।
ਪੂਰੇ ਫਰਕ ਆ, ਸਾਢੇ ਚਾਰ ਸੌ ਸੀ, ਮੇਰੇ ਦੋ ਸਟੰਟ ਪਏ ਹੋਏ ਆ, ਅਟੈਕ ਹੋ ਗਿਆ ਸੀਗਾ ਮੈਨੂੰ ਤੇ ਹੁਣ ਪੂਰਾ ਸੈੱਟ ਆ।
ਕੀ ਪ੍ਰੋਬਲਮ ਸੀ?
ਸ਼ੂਗਰ।
ਸ਼ੂਗਰ।
ਹਾਂਜੀ।
ਹੁਣ ਫਰਕ ਹੈ?
ਹਾਂਜੀ, ਫਰਕ ਲੱਗਿਆ ਕਾਫੀ ਮੈਨੂੰ, ਜਾਣੀ ਕਿ ਪਹਿਲਾਂ ਹਾਂਜੀ ਹਾਂਜੀ, ਟੈਸਟ ਤਕਰੀਬਨ ਕਰਾ ਕੇ ਆਏ ਸੀ, ਦੋ ਢਾਈ ਸੌ ਜਾਣੀ ਤਿੰਨ ਸਾਢੇ ਤਿੰਨ ਸੌ ਹੋ ਜਾਂਦੇ ਸੀ, ਜਾਣੀ ਦੋ ਸੌ ਤੋਂ ਦੋ ਸੌ ਵੀਹ ਤੱਕ ਰਹਿ ਗਈ ਹੁਣ।
ਟੈਸਟ ਕਰਵਾ ਕੇ ਦੇਖਿਆ? ਕਾੜਾ ਫਰੀ ਪਿਆਉਂਦੇ ਜੀ?
ਹਾਂਜੀ, ਫਰੀ ਪਿਆਉਂਦੇ।
ਸਤਿ ਸ੍ਰੀ ਅਕਾਲ।
ਕਿੱਥੋਂ ਜੀ ਆਪਾਂ?
ਮੈਂ ਰਾਮਪੁਰੇ ਤੋਂ ਆਇਆ।
ਠੀਕ ਹੈ ਜੀ, ਕੀ ਪ੍ਰੋਬਲਮ ਸੀ?
ਮੇਰੇ ਹੱਡਾਂ ਤੋਂ ਸਰੀਰ 'ਚ ਦਰਦ ਸੀਗਾ।
ਅੱਛਾ, ਹੱਡਾਂ ਪੈਰਾਂ 'ਚ ਦਰਦ ਰਹਿੰਦਾ ਸੀਗਾ ਜੀ।
ਹਾਂ, ਹਾਂ।
ਹੁਣ ਕਿਵੇਂ ਆ?
ਹੁਣ ਅੱਗੇ ਨਾਲੋਂ ਥੋੜਾ ਘਟਿਆ।
ਫਰਕ ਹੈ ਪਹਿਲਾਂ ਨਾਲੋਂ?
ਹਾਂ, ਫਰਕ ਆ।
ਠੀਕ ਹੈ, ਟੈਸਟ ਟੁਸਟ ਕਰਵਾਈ ਸੀ?
ਨਾ, ਟੈਸਟ ਨਹੀਂ ਕਰਾਇਆ ਸੀ, ਉਦਾਂ ਹੀ ਪਤਾ।
ਸਿਰਫ ਕਾੜਾ ਪਿਆ?
ਹਾਂ, ਕਾੜਾ ਪੀਤਾ।
ਫਰੀ?
ਫਰੀ ਹੈ।
ਠੀਕ ਹੈ ਜੀ।
ਤੇ ਆਏ ਹਾਂ।
ਇਹ ਕਿੰਨੀ ਵਾਰ ਆਏ ਹੋ?
ਅਸੀਂ ਪਹਿਲੀ ਵਾਰੀ ਆਏ।
ਪਹਿਲੀ ਵਾਰ ਆਏ। ਕੀ ਪ੍ਰੋਬਲਮ ਹੈ?
ਸ਼ੂਗਰ ਤੋਂ ਹੀ ਪੈਰ ਮੱਚਦੇ ਸੀ, ਗੋਡੇ ਦੁਖਦੇ ਸੀ ਨਾਲ।
ਜਿਆਦਾ ਮਰੀਜ਼ ਸ਼ੂਗਰ ਦੇ ਹਨਾ ਇੱਥੇ?
ਹਾਂਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਮਰੀਜ਼ ਬੜੀ ਦੂਰੋਂ ਦੂਰੋਂ ਆਏ, ਪੰਜ ਪੰਜ ਛੇ ਛੇ ਕਿਲੋਮੀਟਰ ਤੋਂ, ਇਦੋਂ ਵੀ ਦੂਰੋਂ ਹੋਣੇ ਜੀ। ਮਤਲਬ ਤੁਸੀਂ ਅਜਿਹਾ ਕੀ ਕਰਦੇ ਹੋ ਜਿਹੜੇ ਇਹ ਮਤਲਬ ਕਿ ਸ਼ੂਗਰ ਦੇ, ਕੋਈ ਨਾੜ ਬਲੌਕ ਦੇ, ਕੋਈ ਗੰਢਾਂ ਦੇ ਮਰੀਜ਼ ਨੇ ਠੀਕ ਹੋ ਰਹੇ?
ਸਰ, ਇਹ ਜਿਹੜਾ ਸਾਡਾ ਅਸੀਂ ਕਾੜਾ ਪਿਲਾਉਂਦੇ ਆ ਜੀ।
ਹਾਂਜੀ।
ਸ਼ੂਗਰ ਤੋਂ, ਗੰਢਾਂ ਤੋਂ ਜੀ, ਸਰਵਾਈਕਲ ਤੋਂ।
ਹਾਂਜੀ।
ਠੀਕ ਹੈ ਜੀ, ਤੇ ਹੋਰ ਅਦਰ ਬਿਮਾਰੀਆਂ ਤੋਂ, ਜਿਵੇਂ ਲੀਵਰ ਦੀ ਬਿਮਾਰੀ ਹੋ ਗਈ।
ਜਿਵੇਂ liver fatty ਹੁੰਦਾ।
ਹਾਂ, ਲੀਵਰ ਫੈਟੀ ਹੋ ਗਿਆ ਜੀ।
ਹੂੰ।
ਸਾਡੇ ਕੋਲ ਇੱਥੋਂ ਪੰਜ ਤੋਂ ਸੱਤ ਤਰ੍ਹਾਂ ਦਾ ਕਾੜਾ ਬਣਦਾ ਜੀ।
ਹਾਂਜੀ।
ਇੱਥੇ ਜਿਹੜੇ ਲੋਕ ਪੀ ਕੇ ਜਾਂਦੇ ਆ, ਉਹ ਫ੍ਰੀ ਪੀ ਕੇ ਜਾਂਦੇ ਆ, ਉਹਦਾ ਕੋਈ ਪੈਸਾ ਨਹੀਂ ਲੈਂਦੇ।
ਕਾੜਾ ਬਿਲਕੁਲ ਫਰੀ ਹੈ?
ਹਾਂ, ਜਿਹੜਾ ਕਾੜਾ ਇੱਥੇ ਪੀ ਕੇ ਜਾਂਦੇ ਆ ਲੋਕ ਜੀ, ਉਹ ਬਿਲਕੁਲ ਫ੍ਰੀ ਪੀ ਕੇ ਜਾਂਦੇ ਆ ਜੀ।
ਇਹ ਕਾੜੇ ਦਾ ਕੋਈ ਸਾਈਡ ਇਫੈਕਟ ਹੈ?
ਸਰ, ਕੋਈ ਸਾਈਡ ਇਫੈਕਟ ਨਹੀਂ। ਮੇਰੇ ਕੋਲੇ ਕਮ ਸੇ ਕਮ ਨਾਮ ਵਾਲਾ ਜੀ ਇੱਥੋਂ ਸੱਤ ਅੱਠ ਸੌ ਪੇਸ਼ੈਂਟ ਹੁੰਦਾ ਜੀ ਦਿਨ ਐਤਵਾਰ।
ਹੂੰ ਹੂੰ।
ਠੀਕ ਹੈ ਜੀ, ਸਾਰੇ ਪੇਸ਼ੈਂਟ ਠੀਕ ਹੋ ਰਹੇ ਆ ਜੀ।
ਐਤਵਾਰ ਦੇ ਦਿਨ ਨੂੰ ਹੀ ਇੱਥੇ ਹੁੰਦਾ ਮਤਲਬ?
ਹਾਂ, ਕੱਲਾ ਐਤਵਾਰ।
ਤੇ ਹੁਣ ਕਈ ਵਾਰ ਲੋਕ ਪੁੱਛਦੇ ਜਿਵੇਂ ਇਹ ਕਾੜਾ ਤਿਆਰ ਕਰਦੇ ਕੌਣ ਹੈ ਬਾਈ?
ਇਹ ਡਾਕਟਰ ਕਰਦੇ ਜੀ।
ਹੂੰ।
ਬੀਐਮਐਸ ਡਾਕਟਰ ਆ, ਉਹਨਾਂ ਦੀ ਟੀਮ ਦੇ ਨਾਲ ਕਾੜਾ ਤਿਆਰ ਕੀਤਾ ਜਾਂਦਾ ਜੀ।
ਹੂੰ। ਹੂੰ।
ਠੀਕ ਹੈ ਜੀ, ਜਿੰਨਾ ਵੀ ਕਾੜਾ ਇੱਥੇ ਵਰਤਾਇਆ ਜਾਂਦਾ, ਉਹ ਡਾਕਟਰਾਂ ਦੀ ਨਿਗਰਾਨੀ ਦੇ ਹੇਠ ਹੀ ਬਣਦਾ ਸਾਰਾ।
ਹਾਂਜੀ। ਠੀਕ ਹੈ ਜੀ।
ਹਾਂਜੀ।
ਤੇ ਜਿਵੇਂ ਆਪਾਂ ਲਾ ਲਈ ਲੀਵਰ ਫੈਟੀ ਦਾ ਲਾ ਲਓ ਵੀ ਕਿੰਨੀ ਕੁ ਵਾਰੀ ਆਉਣਾ ਪੈਂਦਾ ਜੀ ਇੱਥੇ?
ਦੇਖੋ, ਜਿੰਨੇ ਵੀ ਸਾਡੇ ਪੇਸ਼ੈਂਟ ਆ ਜੀ, ਉਹਨਾਂ ਨੂੰ ਸੱਤ ਅੱਠ ਵਾਰੀ ਤਾਂ ਆਉਣਾ ਹੀ ਪੈਂਦਾ।
ਹਾਂਜੀ। ਹਾਂਜੀ।
ਠੀਕ ਹੈ, ਇਹ ਨਹੀਂ ਗਾ ਵੀ ਬੰਦਾ ਇੱਕ ਵਾਰੀ ਪੀ ਕੇ ਕਹਦੇ ਜੀ ਮੈਂ ਠੀਕ ਹੋ ਜਾਊਂਗਾ, ਇੱਕ ਵਾਰੀ ਨਾਲ ਠੀਕ ਨਹੀਂ ਹੁੰਦਾ।
ਹੂੰ। ਹੂੰ।
ਠੀਕ ਹੈ, ਕੁਛ ਟਾਈਮ ਪੀਣਾ ਪੈਂਦਾ ਗਾ, ਲੇਕਿਨ ਪੇਸ਼ੈਂਟ ਠੀਕ ਹੋ ਜਾਂਦਾ।
ਹੂੰ। ਹੂੰ, ਜਿਵੇਂ ਕੋਈ ਵੀ ਬਿਮਾਰੀ ਆ ਵੀ ਆਉਂਦੀ ਤਾਂ ਹਾਥੀ ਚਾਲ ਜਾਂ ਉਹ ਜਾਂਦੀ ਪਰ ਕੀੜੀ ਚਾਲ ਦੇ ਵਿੱਚ ਆ।
ਹਾਂਜੀ ਹਾਂਜੀ ਸਰ।
ਤੇ ਵੀ ਹੁੰਦਾ ਮਤਲਬ ਕਿ ਇਲਾਜ ਹੌਲੀ ਹੁੰਦਾ ਹੈ।
ਹੌਲੀ।
ਤੇ ਕਈ ਵਾਰੀ ਮਰੀਜ਼ ਕੋਈ ਹਜ਼ਾਰ ਕਿਲੋਮੀਟਰ ਤੋਂ ਵੀ ਆਉਂਦੇ ਨੇ, ਜਿਵੇਂ ਦੂਰ ਦੂਰ ਵੀ ਆ ਰਹੇ, ਮੈਂ ਬੜੇ ਦੇਖੇ ਆ।
ਹਾਂਜੀ ਹਾਂਜੀ।
ਤੇ ਉਹਨਾਂ ਨੂੰ ਕਈ ਵਾਰੀ ਆਉਣ 'ਚ ਦਿੱਕਤ ਆਉਂਦੀ ਹੈ ਜੀ।
ਦੇਖੋ, ਉਹਨਾਂ ਵਾਸਤੇ ਨਾ ਅਸੀਂ ਸਪੈਸ਼ਲ ਜੀ ਇੱਥੇ ਕਾੜਾ ਪੈਕਿੰਗ ਕਰਕੇ ਦਿੰਦੇ ਆ ਜੀ।
ਹੂੰ।
ਠੀਕ ਹੈ, ਸਾਡਾ ਰਜਿਸਟਰਡ ਕਾੜਾ ਹੁੰਦਾ ਜਿਹੜਾ ਪੈਕਿੰਗ ਹੁੰਦਾ ਜੀ, ਠੀਕ ਆ, ਉਹਦੀ ਕਾਸਟ ਲੱਗਦੀ ਹੈ ਸਰ।
ਠੀਕ ਹੈ ਜੀ।
ਠੀਕ ਹੈ, ਜਿਹੜਾ ਇੱਥੇ ਪੀਂਦੇ ਉਹ ਫ੍ਰੀ ਆ, ਜਿਹੜਾ ਕਿਸੇ ਨੇ ਘਰ ਲੈ ਕੇ ਜਾਣਾ ਉਹ ਮੁੱਲ ਮਿਲਦਾ ਜੀ।
ਹਾਂਜੀ। ਠੀਕ ਹੈ।
ਠੀਕ ਹੈ ਜੀ।
ਹੂੰ।
ਕੋਈ ਵੀ ਪੇਸ਼ੈਂਟ ਆ ਜਾਏਗਾ ਦੂਰੋਂ ਆਉਂਦਾ ਗਾ ਤਾਂ ਉਹ ਕੈਰੀ ਕਰਕੇ ਨਾਲ ਲੈ ਜਾਂਦਾ।
ਹੂੰ, ਮੁੱਲ ਵੀ ਮਤਲਬ ਕਿ ਉਨੀ ਕੀਮਤ ਮਿਲਦਾ ਜਿੰਨਾ ਕੁ ਉਹਦੇ ਤੇ ਖਰਚਾ ਹੁੰਦਾ।
ਦੇਖੋ ਸਰ, ਉਹਦੇ ਇਹ ਸਾਡਾ ਗੁਰੂ ਘਰ ਆ ਜੀ, ਇੱਥੇ ਕੋਈ ਜ਼ਿਆਦਾ ਕੀਮਤ ਵਾਲੀ ਚੀਜ਼ ਨਹੀਂ ਗੀ।
ਹਾਂਜੀ। ਠੀਕ ਹੈ ਜੀ।
ਠੀਕ ਹੈ, ਜਿੰਨੇ ਕੁ ਦੀ ਲਾਗਤ ਆ ਉਨੇ ਕੁ ਦੀ ਕਾੜਾ ਮਿਲੂਗਾ ਜੀ।
ਹੂੰ।
ਇਸ ਤੋਂ ਉੱਪਰ ਕੋਈ ਵੀ ਤੁਹਾਡਾ ਕੋਈ ਇਹ ਨਹੀਂਗਾ ਵੀ ਤੁਹਾਥੋਂ ਦੋ ਹਜ਼ਾਰ ਲੈ ਲਿਆ, ਪੰਜ ਹਜ਼ਾਰ ਲੈ ਲਿਆ, ਇਹ ਕੰਮ ਨਹੀਂਗਾ ਇੱਥੇ ਜੀ।
ਹੂੰ।
ਠੀਕ ਹੈ, ਵੱਧ ਤੋਂ ਵੱਧ ਪੰਜ ਤੋਂ ਸੱਤ ਸੌ ਰੁਪਏ ਲੱਗਦਾ ਜੀ, ਇਸ ਤੋਂ ਜ਼ਿਆਦਾ ਨਹੀਂਗਾ।
ਠੀਕ ਹੈ। ਹੁਣ ਕਿਸੇ ਮਰੀਜ਼ ਨੇ ਆਉਣਾ ਹੋਵੇ ਇੱਥੇ ਜੀ ਤੇ ਲੋਕੇਸ਼ਨ ਆਪਣੀ?
ਇਹ ਦੇਖੋ ਜੀ, ਪਿੰਡ ਭਾਈ ਰੂਪਾ, ਜ਼ਿਲ੍ਹਾ ਬਠਿੰਡਾ ਜੀ।
ਠੀਕ ਹੈ ਜੀ। ਹੂੰ।
ਠੀਕ ਹੈ, ਡੇਰਾ ਖੂਹਾਂ ਵਾਲਾ ਜੀ।
ਡੇਰਾ ਖੂਹਾਂ ਵਾਲਾ।
ਹਾਂਜੀ।
ਹੂੰ, ਗੁਰਦੁਆਰਾ ਸਾਹਿਬ ਦੇ ਵਿੱਚ?
ਹਾਂ, ਗੁਰਦੁਆਰਾ ਸਾਹਿਬ।
ਠੀਕ ਹੈ ਜੀ। ਇੱਥੇ ਪਹਿਲਾਂ ਅਰਦਾਸ ਹੁੰਦੀ ਹੈ, ਫਿਰ ਲੋਕਾਂ ਨੂੰ ਮਤਲਬ ਫਿਰ ਮਤਲਬ ਲੋਕਾਂ ਨੂੰ ਜਿਹੜਾ ਕਾੜਾ ਪਿਆ ਜਾਂਦਾ ਹੈ। ਬਾਕੀ ਰਿਵਿਊ ਤੁਹਾਨੂੰ ਦਿਖਾਤੇ ਵੀ ਲੋਕਾਂ ਨੂੰ ਕਿੰਨੇ ਫਾਇਦੇ ਹੁੰਦੇ ਆ। ਤੁਸੀਂ ਵੀ ਜੇਕਰ ਤੁਹਾਨੂੰ ਕੋਈ ਦਿੱਕਤ ਆ, ਤੁਹਾਡੇ ਕਿਸੇ ਬਜ਼ੁਰਗ ਨੂੰ ਦਿੱਕਤ ਆ, ਤਾਂ ਇੱਥੇ ਇੱਕ ਵਾਰੀ ਜ਼ਰੂਰ ਪਹੁੰਚਿਓ। ਬਾਬਾ ਜੀ, ਇੱਥੇ ਅਜਿਹੀ ਕੀ ਬਰਕਤ ਹੈ ਵੀ ਲੋਕ ਹਜ਼ਾਰਾਂ ਹੀ ਮਰੀਜ਼ ਇੱਥੇ ਆ ਕੇ ਠੀਕ ਹੋ ਰਹੇ ਆ?
ਇਹ ਸਤਿਗੁਰਾਂ ਦੀ ਜਿਹੜਾ ਭਾਈ ਰੂਪਾ ਨਗਰ ਹੈ, ਇਹਦੇ ਉੱਪਰ ਹੀ ਬਹੁਤ ਵੱਡੀ ਬਖਸ਼ਿਸ਼ ਹੈ।
ਠੀਕ ਹੈ ਜੀ।
ਇੱਥੇ ਮਹਾਰਾਜ ਛੇ ਮਹੀਨੇ ਨੌਂ ਦਿਨ ਤੇ ਤਕਰੀਬਨ ਨੌਂ ਮਹੀਨੇ ਰਹੇ।
ਹੂੰ ਠੀਕ ਹੈ ਜੀ।
ਛੇ ਮਹੀਨੇ ਨੌਂ ਦਿਨ ਨਾ ਤੇ ਨੌਂ ਘੜੀਆਂ, ਮਤਲਬ ਇਸ ਨਗਰ ਦੇ ਵਿੱਚ ਛੇਵੇਂ ਪਾਤਸ਼ਾਹ ਮਹਾਰਾਜ ਨੇ ਚਰਨ ਪਾਏ।
ਹੂੰ।
ਇਸ ਨਗਰਾਂ ਵਿੱਚ ਉਹਨਾਂ ਦੇ ਮੰਨ ਲਓ ਹਰ ਇੱਕ ਥਾਂ ਤੇ ਚਰਨ ਪਏ ਹੋਏ ਆ। ਇੱਥੇ ਆ ਜਿਹੜੀ ਆ ਖੂਹੀਆਂ ਵਾ, ਇੱਥੇ ਆ ਦੋ ਪੁਰਾਣੇ ਖੂਹ ਆ।
ਹਾਂਜੀ।
ਜਿਹੜੀ ਲੋਕਾਂ ਦੀ ਮਨੌਤ ਆ ਪੁਰਾਤਨ ਸਮੇਂ ਤੋਂ ਵੀ ਇਹਨਾਂ ਖੂਹਾਂ ਦੇ ਜਲ ਨੂੰ ਮਹਾਰਾਜ ਜੀ ਦਾ ਵਰਦਾਨ ਆ, ਇਹਨਾਂ ਦੇ ਖੂਹਾਂ ਦੇ ਜਲ ਨਾਲ ਜਿਹੜੇ ਲੋਕਾਂ ਦੇ ਦੁੱਖ ਦੂਰ ਹੋਇਆ ਕਰਨ।
ਹੂੰ ਹੂੰ। ਵੀ ਇਸੇ ਖੂਹ ਦਾ ਜਲ ਲੈ ਕੇ ਉਹ ਘੜਿਆਂ ਦੇ ਵਿੱਚ ਕਾੜਾ ਬਣਾਇਆ ਜਾਂਦਾ।
ਹਾਂ, ਉਹ ਇਹਨਾਂ ਸਾਡੀ ਜਦੋਂ ਆਯੁਰਵੈਦਿਕ ਡਾਕਟਰ ਸਾਹਿਬ ਨਾਲ ਹੋਈ ਵਿਚਾਰ, ਇਹ ਕਹਿੰਦੇ ਆਪਾਂ ਵੀ ਵੀ ਭਲੇ ਵਾਸਤੇ ਇੱਕ ਦਿਨ ਰੱਖਣਾ ਜ਼ਰੂਰ।
ਹਾਂਜੀ, ਹੂੰ।
ਤਾਂ ਅਸੀਂ ਫਿਰ ਹੁਣ ਇਹ ਜਿਹੜੇ ਆਯੁਰਵੈਦਿਕ ਤਰੀਕੇ ਨਾਲ ਦੇਸੀ ਕਾੜਾ ਇਸੇ ਜਲ 'ਚ ਤਿਆਰ ਕਰਦੇ ਹਾਂ।
ਹੂੰ।
ਇਸ ਤਰ੍ਹਾਂ ਅਰਦਾਸ ਕਰਕੇ ਸੱਚੇ ਪਾਤਸ਼ਾਹ ਨੂੰ ਛਕਾਇਆ ਜਾਂਦਾ।
ਹੂੰ।
ਬਾਕੀ ਸੰਗਤ ਤੁਹਾਡੇ ਸਾਹਮਣੇ ਆ, ਜਿਨ੍ਹਾਂ ਨੂੰ ਆਰਾਮ ਆ ਰਿਹਾ ਉਹ ਫਿਰ ਹੋਰਾਂ ਨੂੰ ਦੱਸ ਦਿੰਦੇ ਆ ਕਿ ਇਸ ਤਰ੍ਹਾਂ ਨਾਲ ਸੰਗਤ ਬਹੁਤ ਆ ਰਹੀ ਹੈ ਗੁਰੂ ਦੀ ਕਿਰਪਾ ਨਾਲ।
ਇਹ ਪਿੰਡ ਪੈਂਦਾ ਕਿੱਥੇ ਜੀ?
ਭਾਈ ਰੂਪਾ ਬਠਿੰਡੇ ਦੇ ਵਿੱਚ, ਰਾਮ ਰਾਮਪੁਰੇ ਦੇ ਕੋਲੇ ਆ ਜੀ।
ਬਠਿੰਡੇ ਜ਼ਿਲ੍ਹੇ ਦੇ ਰਾਮਪੁਰੇ ਦੇ ਕੋਲ।
ਭਦੌੜ ਵੀ ਨੇੜੇ ਪੈਂਦਾ।
ਰਾਮਪੁਰਾ ਇਧਰੋਂ ਕਿੰਨਾ ਪੈਂਦਾ?
ਆਪਾਂ ਨੂੰ ਅਠਾਰਾਂ।
ਰਾਮਪੁਰਾ ਅਠਾਰਾਂ, ਭਦੌੜ?
ਭਦੌੜ ਆਪਾਂ ਨੂੰ ਬਾਰਾਂ।